ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਲੈਂਡਮਾਰਕ ਗਲੋਬਲ ਲਰਨਿੰਗ ਲਿਮਟਿਡ, ਇਹ ਨਾਮ ਬਣ ਗਿਆ ਲੈਂਡਮਾਰਕ ਇਮੀਗ੍ਰੇਸ਼ਨ ਦਾ। ਹੁਣ ਅੱਜ ਸਾਡੇ ਨਾਲ ਜਸਮੀਤ ਭਾਟੀਆ ਜੀ ਦੀ ਟੀਮ ਤੋਂ ਸੌਰਵ ਜੀ ਸਾਡੇ ਨਾਲ ਮੌਜੂਦ ਨੇ ਔਰ Canada ਤੋਂ ਬਹੁਤ ਮਹੱਤਵਪੂਰਨ ਟੌਪਿਕ ਹੈ। ਬਹੁਤ ਸਾਰੇ ਵਿਦਿਆਰਥੀ Canada ਦੇ ਵਿੱਚ ਨਰਸਿੰਗ ਦੀਆਂ ਸੀਟਸ ਬਾਰੇ ਜਾਣਕਾਰੀ ਚਾਹੁੰਦੇ ਸੀ, ਮੈਡੀਕਲ ਦੀਆਂ ਐਡਮਿਸ਼ਨਸ ਬਾਰੇ ਜਾਣਕਾਰੀ ਚਾਹੁੰਦੇ ਸੀ। ਸੋ ਸੌਰਵ ਜੀ, ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਔਰ ਮੈਂ ਚਾਹੂੰਗਾ ਕਿ ਕੰਪਲੀਟ ਇਨਫੋਰਮੇਸ਼ਨ ਦਿਓ, ਨਰਸਿੰਗ ਦੇ ਸਟੂਡੈਂਟਸ ਦੇ ਲਈ Canada 'ਚ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ ਔਰ ਮੈਡੀਕਲ ਸਟੂਡੈਂਟਸ ਕਿੱਥੇ-ਕਿੱਥੇ ਜਾ ਸਕਦੇ ਨੇ। ਸੋ A to Z information ਸਾਂਝੀ ਕਰੋ।
ਸਭ ਤੋਂ ਪਹਿਲੀ ਜੇ ਆਪਾਂ ਗੱਲ ਕਰੀਏ, ਬਹੁਤ ਸਾਰੇ ਬੱਚੇ ਸਾਡੇ ਕੋਲੇ ਆਉਂਦੇ ਨੇ ਕਿ ਰਿਕੁਆਇਰਮੈਂਟਸ ਕੀ ਨੇ। ਰਿਕੁਆਇਰਮੈਂਟਸ ਥੋੜੀ ਜੀਆਂ ਨਾਰਮਲ ਪ੍ਰੋਗਰਾਮਸ ਨਾਲੋਂ ਜ਼ਿਆਦਾ ਹਾਈ ਨੇ ਆਬਵੀਅਸਲੀ। ਜੇ ਆਪਾਂ ਗੱਲ ਕਰੀਏ ਨਰਸਿੰਗ ਦੀ, ਉਹਦੇ ਚ ਐਲਗੋਨਕੁਇਨ ਕਾਲਜ ਹੈਗਾ, ਉਹਦੇ ਚ ਕਿਆਨੋ ਕਾਲਜ ਹੈਗਾ, ਉਹਦੇ ਚ ਫਲੈਮਿੰਗ ਕਾਲਜ ਹੈਗਾ, ਉਹਦੇ 'ਚ ਸੂ ਕਾਲਜ ਵੀ ਹੈਗਾ, ਉਹਦੇ ਚ ਲਸਾਲ ਕਾਲਜ ਵੀ ਹੈਗਾ, ਉਹਦੇ ਚ ਸੈਂਟੇਨੀਅਲ ਕਾਲਜ ਵੀ ਆ ਜਾਂਦਾ। ਤਾਂ ਹਰ ਕਾਲਜ ਦੀਆਂ, ਹਰ ਪ੍ਰੋਵਿੰਸ ਦੀਆਂ ਆਪਣੀਆਂ ਆਪਣੀਆਂ ਰਿਕੁਆਇਰਮੈਂਟਸ ਨੇ। ਜੇ ਆਪਾਂ ਮਿਨੀਮਮ ਤੋਂ ਮਿਨੀਮਮ ਰਿਕੁਆਇਰਮੈਂਟਸ ਵੀ ਲੈ ਕੇ ਚੱਲੀਏ ਤਾਂ ਪੈਂਹਠ ਪਰਸੈਂਟ ਚਾਹੀਦਾ, ਤੇ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਬੱਚਿਆਂ ਦੀ, ਜੇ ਤੁਸੀਂ ਨਰਸਿੰਗ ਦੇ ਵਿੱਚ Canada ਦੇ ਵਿੱਚ ਆਪਣਾ ਫਿਊਚਰ ਦੇਖਦੇ ਹੋ ਜਾਂ ਕਿਸੇ ਵੀ ਹੋਰ ਕੰਟਰੀ 'ਚ ਆਪਣਾ ਫਿਊਚਰ ਦੇਖਦੇ ਹੋ, ਤਾਂ ਮੇਕ ਸ਼ੋਰ ਕਰੋ ਵੀ ਤੁਹਾਡੀ ਪਰਸੈਂਟੇਜ ਅੱਛੀ ਹੋਵੇ, ਪਲੱਸ ਜੇ ਤੁਹਾਡੇ ਕੋਲੇ ਮੈਥਸ ਹੋਵੇ, ਜਾਂ ਇਹਨੂੰ ਤੁਸੀਂ ਸੁਪਰ ਮੈਡੀਕਲ ਵੀ ਕਹਿ ਸਕਦੇ ਹੋ, ਜਿਹਦੇ 'ਚ ਇੰਗਲਿਸ਼, ਫਿਜ਼ਿਕਸ, ਕੈਮਿਸਟਰੀ, ਬਾਇਓ ਤੇ ਮੈਥਸ ਹੋਵੇ। ਕਈ Colleges Canada ਦੇ ਵਿੱਚ ਇਦਾਂ ਦੇ ਨੇ ਜਿਹੜੇ ਕਿ ਅੱਜ ਦੀ ਡੇਟ ਦੇ ਵਿੱਚ ਡਿਮਾਂਡ ਕਰਦੇ ਨੇ ਕਿ ਜਿਹੜਾ ਬੱਚਾ ਨਰਸਿੰਗ ਦੇ ਲਈ ਆ ਰਿਹਾ, ਉਹਦੇ ਕੋਲੇ ਮੈਥਸ ਹੋਣਾ ਚਾਹੀਦਾ ਪਲੱਸ ਟੂ ਦੇ ਵਿੱਚ ਜਾਂ ਫਿਰ ਟੈਂਥ ਦੇ ਵਿੱਚ, ਤੇ ਉਹਦੇ ਵਿੱਚ ਉਹਦੀ ਪਰਸੈਂਟੇਜ ਹੋਣੀ ਚਾਹੀਦੀ ਹੈ ਸੱਠ ਪਲੱਸ। ਜੇ ਆਪਾਂ ਆਇਲਸ ਦੀ ਗੱਲ ਕਰਦੇ ਹਾਂ, ਨਰਸਿੰਗ ਸਪੈਸੀਫਿਕ ਜੇ ਆਪਾਂ ਪ੍ਰੋਗਰਾਮਸ ਦੀ ਗੱਲ ਕਰੀਏ, ਤਾਂ ਉਹਦੇ ਵਿੱਚ ਬਾਕੀ ਪ੍ਰੋਗਰਾਮਸ ਨਾਲੋਂ ਆਇਲਸ ਦੀ ਰਿਕੁਆਇਰਮੈਂਟ ਵੀ ਥੋੜੀ ਜ਼ਿਆਦਾ ਹੁੰਦੀ ਹੈ, ਛੇ ਪੁਆਇੰਟ ਪੰਜ, ਨਾਟ ਲੈਸ ਦੈਨ ਛੇ। ਕਈ Colleges ਤਾਂ ਇਦਾਂ ਦੇ ਵੀ ਹੈਗੇ ਨੇ ਜਿਹੜੇ ਕਿ ਨਰਸਿੰਗ ਦੇ ਵਿੱਚ ਓਵਰਆਲ ਛੇ ਪੁਆਇੰਟ ਪੰਜ ਮੰਗਦੇ ਨੇ, ਪਲੱਸ ਸਪੀਕਿੰਗ ਦੇ ਵਿੱਚ ਉਹਨਾਂ ਨੂੰ ਸੱਤ ਬੈਂਡ ਚਾਹੀਦੇ ਨੇ। ਮੈਂ ਗੱਲ ਕਰ ਰਿਹਾ ਕਿਆਨੋ ਕਾਲਜ ਦੀ, ਜਿਹਦੇ ਵਿੱਚ ਆਇਲਸ ਦੇ ਵਿੱਚ ਉਹਨਾਂ ਨੂੰ ਛੇ ਪੁਆਇੰਟ ਪੰਜ ਬੈਂਡ ਚਾਹੀਦੇ ਨੇ, ਸਪੀਕਿੰਗ 'ਚ ਸੱਤ ਚਾਹੀਦੇ ਨੇ। ਬਟ ਹੋਰ ਵੀ ਇਦਾਂ ਦੇ Colleges ਨੇ ਜਿੰਨੇ ਕਿ ਮੈਂ ਨਾਮ ਲਿੱਤੇ ਨੇ ਪਹਿਲਾਂ, ਜਿਵੇਂ ਫਲੈਮਿੰਗ ਕਾਲਜ ਹੈ, ਉਹ ਛੇ ਪੁਆਇੰਟ ਪੰਜ ਨਾਟ ਲੈਸ ਦੈਨ ਛੇ ਮੰਗਦਾ ਹੈ, ਸੱਤਰ ਪਰਸੈਂਟ ਓਵਰਆਲ ਮੰਗਦਾ ਹੈ, ਸੱਠ ਪਰਸੈਂਟ ਵੀ ਓਵਰਆਲ 'ਚ ਹੋ ਜਾਂਦਾ ਹੈ, but again it depends on profile to profile. So ਕੋਸ਼ਿਸ਼ ਕਰੋ ਨਰਸਿੰਗ ਦੇ ਵਿੱਚ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ, ਪਹਿਲੀ ਗੱਲ ਤੁਹਾਡਾ ਗੈਪ ਨਾ ਹੋਵੇ। ਜੇ ਤੁਹਾਡਾ ਗੈਪ ਹੈਗਾ ਤਾਂ ਉਹਦੀ ਜਸਟੀਫਿਕੇਸ਼ਨ ਚਾਹੀਦੀ ਹੈ। ਦੂਜੀ ਗੱਲ, ਜੇ ਤੁਸੀਂ ਨਰਸਿੰਗ ਕਰਨਾ ਚਾਹੁੰਦੇ ਹੋ, ਤੁਹਾਡੀ plus two the percentage has to be very very good ਤੇ ਔਰ English has to be very very good as well. ਉਸ ਤੋਂ ਬਾਅਦ ਗੱਲ ਆਉਂਦੀ ਹੈ ਆਇਲਸ ਦੀ। ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜਦੋਂ ਬੱਚਾ ਉੱਥੇ ਪਹੁੰਚਦਾ ਹੈ ਤਾਂ ਉੱਥੇ ਇੱਕ ਉਹਨੂੰ ਡਿਫਰੈਂਟ ਐਨਵਾਇਰਮੈਂਟ ਮਿਲਦਾ ਹੈ। ਉੱਥੇ ਦੀ ਨਰਸਿੰਗ ਤੇ ਇੱਥੇ ਦੀ ਨਰਸਿੰਗ, ਡੱਲਾ ਸਾਹਿਬ, ਬਹੁਤ ਫਰਕ ਹੈ। ਰੀਜ਼ਨ ਬੀਇੰਗ ਕਿ ਉੱਥੇ ਬੱਚੇ ਨੂੰ ਪ੍ਰੈਕਟੀਕਲ ਕਰਵਾਇਆ ਜਾਂਦਾ ਹੈ। ਬੱਚਾ ਕਾਲਜ ਦੇ ਵਿੱਚ ਵੀ ਪੜ੍ਹਦਾ ਹੈ, ਪਲੱਸ ਕਾਲਜ ਦੇ ਵਿੱਚ ਉਹਨਾਂ ਨੇ ਨਰਸਿੰਗ ਹੋਮਸ, ਹਸਪੀਟਲਸ ਤੱਕ ਡਿਵੈਲਪ ਕੀਤੇ ਹੋਏ ਨੇ, ਜਿੱਥੇ ਕਿ ਬੱਚਾ ਐਕਚੁਅਲ ਐਕਸਪੀਰੀਅੰਸ ਲੈਂਦਾ ਹੈ ਵੀ ਨਰਸਿੰਗ ਦੇ ਵਿੱਚ ਉਹਨੇ ਫਿਊਚਰ ਦੇਖਣਾ ਹੈ ਤਾਂ what job responsibilities he or she has to do.
ਉਹਦਾ ਪੂਰੇ ਦਾ ਪੂਰਾ ਕਰਿਕੂਲਮ ਜਿਹੜਾ ਹੁੰਦਾ, ਸਿਰਫ ਔਰ ਸਿਰਫ ਥਿਊਰੀ ਬੇਸ ਨਹੀਂ ਹੁੰਦਾ। ਅੱਸੀ percent, seventy percent of the curriculum will be practical based, ਜਿਹਦੇ ਵਿੱਚ ਬੱਚਾ ਨਰਸਿੰਗ ਹੋਮਸ, ਹਸਪੀਟਲਸ ਦੇ ਵਿੱਚ ਜਾ ਕੇ ਖੁਦ ਕੰਮ ਕਰੇਗਾ ਤੇ ਉੱਥੇ ਹੀ ਉਹਦੀ ਅਸੈਸਮੈਂਟਸ ਵੀ ਹੋਣਗੀਆਂ। ਵਧੇਰੇ ਜਾਣਕਾਰੀ ਦੇ ਲਈ ਨੰਬਰਸ ਨੀਚੇ ਫਲੈਸ਼ ਹੋ ਰਹੇ ਨੇ ਜਾਂ ਤੁਸੀਂ ਸਾਡੇ ਨੇੜਲੇ ਆਫਿਸ ਦੇ ਵਿੱਚ ਵਿਜ਼ਿਟ ਕਰੋ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜੇ ਵੀ ਬੱਚੇ ਸੁਪਨਾ ਲੈ ਕੇ ਆ ਰਹੇ ਨੇ ਬਾਹਰ ਜਾਣ ਦਾ, ਇੱਕ ਵਾਰੀ ਆਪਣੇ ਡਾਕੂਮੈਂਟਸ ਜ਼ਰੂਰ ਲੈ ਕੇ ਆਓ, ਸਾਡੇ ਤੋਂ ਅਸੈਸ ਕਰਵਾਓ ਤੇ ਤੁਸੀਂ ਸਹੀ ਸਲਾਹ ਪਾ ਸਕਦੇ ਹੋ ਤੁਹਾਡੇ ਡਾਕੂਮੈਂਟਸ ਦੇ ਬਿਹਾਫ ਦੇ ਉੱਤੇ ਵੀ ਕਿਹੜਾ ਕਾਲਜ, ਕਿਹੜੀ ਕੰਟਰੀ ਤੇ ਕਿਹੜੀ ਸਿਟੀ, ਕਿਹੜਾ ਪ੍ਰੋਵਿੰਸ ਤੁਹਾਡੇ ਫਿਊਚਰ ਦੇ ਲਈ ਸਹੀ ਰਹੇਗਾ।
ਸੋ ਬਹੁਤ ਬਹੁਤ ਧੰਨਵਾਦ ਜੀ, ਮਾਹਰ ਐਕਸਪਰਟ ਸਾਡੇ ਨਾਲ ਮੌਜੂਦ ਸੀ। A to Z ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਟੈਲੀਫੋਨ ਨੰਬਰ ਆ ਰਿਹਾ ਹੈ। ਇਸ ਟੈਲੀਫੋਨ ਨੰਬਰ ਦੇ ਜ਼ਰੀਏ ਤੁਸੀਂ ਐਕਸਪਰਟ ਨਾਲ, ਉਹਨਾਂ ਦੇ ਹੋਰ ਸਾਥੀਆਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਪੂਰੀ ਤਸੱਲੀ ਕਰੋ, ਪੂਰੀ ਤਸੱਲੀ ਹੋਣ ਤੋਂ ਬਾਅਦ ਫੈਸਲਾ ਕਰੋ। ਤੁਸੀਂ ਨੇੜੇ ਦੀ ਕਿਸੇ ਵੀ ਬ੍ਰਾਂਚ ਵਿਜ਼ਿਟ ਕਰ ਸਕਦੇ ਹੋ, ਤੁਸੀਂ ਆਨਲਾਈਨ ਵੀ ਆਪਣੀ ਫਾਈਲ ਮੂਵ ਕਰ ਸਕਦੇ ਹੋ। Thank you so much.